ਜੈ। ਜੈਕਾਰਾ ਵੈਸ਼ਨੋ ਮਾਈ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈ।
Mata sunita devi ji dal wale ਅੱਜ ਉਹ ਆਪਣੇ ਬਚਪਨ ਦੇ ਘਰ ਪਹੁੰਚੇ, ਜਿੱਥੇ ਉਹਨਾਂ ਵੱਲੋਂ ਬਚਪਨ ਦੇ ਕਈ ਸਾਲ ਭਗਤੀ ਕੀਤੀ ਗਈ ਤੇ ਅੱਜ ਉੱਥੇ ਸੰਗਤਾਂ ਵੀ ਹਾਜ਼ਰ ਰਹੀਆਂ ਅਤੇ ਮਾਤਾ ਜੀ ਵੱਲੋਂ ਇੱਕ ਗੱਲ ਕਹੀ ਗਈ ਕਿ ਇੱਥੇ ਜਿਹੜਾ ਉਹ ਉਹਨਾਂ ਦਾ ਬਚਪਨ ਦਾ ਸਥਾਨ ਤਿਆਰ ਹੋਏਗਾ। ਸੋ ਆਓ ਆਪਾਂ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਇੱਥੋਂ ਦੀਆਂ ਕੁਝ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਜੋ ਉਹਨਾਂ ਦੇ ਬਚਪਨ ਦੇ ਘਰ ਦੀਆਂ ਹਨ, ਜਿੱਥੇ ਮਾਤਾ ਜੀ ਦਾ ਜਨਮ ਹੋਇਆ। ਇੱਥੇ ਕਈ ਸਾਲ ਜਿਹੜੇ ਉਹਨਾਂ ਨੇ ਭਗਤੀ ਵੀ ਕੀਤੀ।
ਬੋਲ ਸੱਚੇ
ਦਰਬਾਰ ਕੀ ਜੈ।
ਸਭ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਕਿ ਇਸ ਜੋ ਜਗ੍ਹਾ ਤੇ ਖੜ੍ਹੇ ਹਾਂ, ਇਹ ਜਗ੍ਹਾ ਜਨਮ ਸਥਾਨ ਹੈ। ਇੱਥੇ ਹੀ ਬਚਪਨ ਬਿਤਾਇਆ ਹੈ ਤੇ 7 ਸਾਲ ਮਾਂ ਜੀ ਦੀ ਕਿਰਪਾ ਹੋਣ ਤੋਂ ਬਾਅਦ ਇੱਥੇ ਹੀ ਮੰਦਰ ਬਣਾ ਕੇ ਉਸਦੀ ਭਗਤੀ ਜੋ ਵੀ ਉਸਦੀ ਹੁਕਮ ਦੇ ਨਾਲ ਇਸ ਜਗ੍ਹਾ ਦੇ ਵਿੱਚ ਹੋਈ ਆ। ਸੋ ਅੱਜ ਉਸ ਦੀ ਰਹਿਮਤ ਹੋਈ ਕਿ ਸਾਰੇ ਇਹ ਨਗਰੀ ਵਾਲੇ ਸਾਰੇ ਹੀ ਇਹਨਾਂ ਨੇ ਖਿੱਚ ਕੀਤੀ ਹੈ ਕਿ ਇੱਥੇ ਜਗ੍ਹਾ ਬਣਾਓ, ਜੋ ਜਨਮ ਸਥਾਨ ਹੈ, ਇਸ ਦਾ ਨਾਮ ਹੋਣਾ ਚਾਹੀਦਾ, ਸਭ ਨੂੰ ਪਤਾ ਲੱਗੇ ਕਿ ਇਹ ਜਨਮ ਸਥਾਨ ਹੈ। ਇੱਥੇ 7-8 ਸਾਲ ਜੋ ਤਪੱਸਿਆ ਹੋਈ ਹੈ, ਇਸ ਵਾਸਤੇ ਅੱਜ ਇਸ ਜਗ੍ਹਾ ਦੇ ਵਿੱਚ ਵੇਖਣ ਵਾਸਤੇ ਆਏ ਹਾਂ। ਅੱਗੇ ਜੋ ਉਸ ਭਗਵਤੀ ਮਾਂ ਦਾ, ਭੋਲੇ ਪਿਤਾ ਦਾ ਹੁਕਮ ਹੋਏਗਾ, ਉਸ ਦੇ ਮੁਤਾਬਕ ਹੀ ਇਹ ਜਗ੍ਹਾ ਨੇ ਤਿਆਰ ਹੋਣਾ ਹੈ। ਉਸ ਦੇ ਹੁਕਮ ਬਿਨਾਂ ਕੁਛ ਨਹੀਂ ਹੋ ਸਕਦਾ। ਜਦ ਵੀ ਉਸ ਦਾ ਹੁਕਮ ਹੋਇਆ ਤਾਂ ਇਹ ਜਗ੍ਹਾ ਥੋੜ੍ਹੇ ਟਾਈਮ ਦੇ ਵਿੱਚ ਹੀ ਤਿਆਰ ਹੋ ਜਾਏਗੀ। ਬੋਲ ਸੱਚੇ
ਦਰਬਾਰ ਕੀ ਜੈ।
ਆ ਇੱਥੇ ਭਾਂਡੇ ਧੋਂਦੇ।
ਹਾਂਜੀ, ਉਹ ਖੁਰਾ ਵੀ ਹੈਗਾ ਜੀ। ਹਾਂ ਚਾਚੀ, ਇੱਥੇ ਹੈਗਾ ਖੁਰਾ। ਚਾਚੀ ਤੁਹਾਨੂੰ ਭਾਂਡੇ ਧੋਂਦੇ ਹੁੰਦੇ ਸੀ। ਆਖਣਾ ਆ ਜਾਓ ਨੀ ਕੁੜੀਓ, ਮੈਂ ਮੱਕੀ ਬਣਾਈ ਆ। ਇੱਥੇ ਵਾਜਾਂ ਮਾਰਦੀਆਂ ਕੋਠੇ ਚੜ੍ਹ ਕੇ। ਇੱਧਰ ਨਹੀਂ, ਇਹਨਾਂ ਦੇ ਮਾਲ ਡੰਗਰ ਵਾਲਾ ਬੋਹੜ ਵਾਲੇ ਦਾ।